ਪੂਰੇ ਦੇਸ਼ ਦੇ ਵਿੱਚ ਜਿਹੜਾ ਇਸ ਵੇਲੇ ਕਿਸਾਨੀ ਸੰਘਰਸ਼ ਆ ਪੂਰਾ ਮਘਿਆ ਹੋਇਆ ਹੈਗਾ ਤੇ ਜਿਹੜਾ ਇਸ ਵੇਲੇ ਜਿਹੜਾ ਪ੍ਰੋਟੈਸਟ ਹੈਗਾ ਗਾ ਦਿੱਲੀ ਦੇ ਵਿੱਚ ਵੀ ਪੂਰਾ ਮਘਿਆ ਹੋਇਆ ਹੈਗਾ। ਦਿੱਲੀ ਨੂੰ ਚਾਰੇ ਪਾਸਿਓਂ ਸੀਲ ਕਰ ਦਿੱਤਾ ਗਿਆ। ਇਸ ਵੇਲੇ ਖੜੇ ਅਸੀਂ ਬਠਿੰਡਾ ਦੇ ਸੈਕਟਰੀਏਟ ਦੇ ਬਿਲਕੁਲ ਸਾਹਮਣੇ। ਅਸੀਂ ਗੱਲਬਾਤ ਕਰਦੇ ਹੈਗੇ ਜਿਹੜੇ ਪ੍ਰੋਟੈਸਟ ਨੂੰ ਇੱਥੇ ਲੀਡ ਕਰਦੇ ਆ, ਵੱਖ-ਵੱਖ ਜਥੇਬੰਦੀਆਂ ਨੂੰ ਲੀਡ ਕਰਦੇ ਆ। ਹਾਂਜੀ ਸਰ, ਕੀ ਨਾਮ ਹੈ ਤੇ ਕਿੱਥੋਂ ਆਏ ਹੋ ਤੁਸੀਂ?
ਮੈਂ ਚਮਕੌਰ ਸਿੰਘ ਫੌਜੀ ਹਾਂ ਜੀ, ਸਾਬਕਾ ਫੌਜੀ ਹਾਂ ਤੇ ਮੈਂ ਇੱਕ ਦੋ ਹੀ ਬੇਨਤੀਆਂ ਕਰਨਾ ਚਾਹੂੰਗਾ। ਪੁੱਠਾ ਨਹੀਂ ਬੋਲਦਾ ਕਿਸੇ ਨੂੰ, ਜਿਵੇਂ ਮੇਰੇ ਕੁਝ ਖਾਸ ਵੀਰ ਬੋਲ ਦਿੰਦੇ ਆ। ਤੇ ਮੈਂ ਕੰਗਣਾ ਰਣੌਤ ਜੀ ਨੂੰ ਪੁੱਛਣਾ ਚਾਹਣਾ, ਉਹ ਜੋ ਇੱਕ ਮਾਈ ਨੂੰ 100 ਰੁਪਏ ਵਾਲੀ ਕਹਿੰਦੀ ਸੀਗੀ, ਤੇ ਸਾਡੇ ਫੌਜੀਆਂ ਨੇ ਵੀ, ਜਿੰਨੇ ਅਸੀਂ ਸਾਬਕਾ ਫੌਜੀ ਆਂ, ਉਹਨਾਂ ਨੇ ਮੈਡਲ ਵਾਪਸ ਕੀਤੇ ਆ ਆਪਣੇ। ਅਸੀਂ ਕਿਸਾਨਾਂ ਦਾ ਬਿਲਕੁਲ ਸਮਰਥਨ ਕਰਦੇ ਆ। ਤੇ ਉਹ ਮੈਂ ਬੀਬੀ ਨੂੰ ਪੁੱਛਣਾ ਚਾਹਣਾ, ਕੰਗਣਾ ਨੂੰ, ਇਹ ਜਿਹੜੇ ਮੈਡਲ ਆ ਇਹ ਬੜੀ ਮਿਹਨਤ ਨਾਲ ਮਿਲਦੇ ਆ ਬੀਬੀ ਜੀ, ਇਹ 100-100 ਰੁਪਏ ਵਾਲੇ ਨਹੀਂ ਹੈਗੇ, ਤੇ ਕਦੇ ਤੁਸੀਂ ਕਮਾ ਕੇ ਦੇਖੋ। ਦੂਜਾ, ਮੈਂ ਮੋਦੀ ਸਾਹਿਬ ਨੂੰ ਜਾਂ ਜਿੰਨੇ ਸਾਡੇ ਸਿਆਸੀ ਲੀਡਰ ਆ ਉਹਨਾਂ ਨੂੰ ਇਹ ਕਹਿਣਾ ਚਾਹਣਾ ਹੈ, ਇਹ 56 ਇੰਚ ਦਾ ਸੀਨਾ ਦਿਖਾਉਂਦਾ ਜਾਂ ਹੋਰ ਵੀ ਬਹੁਤ ਕੁਝ ਕਰਦੇ ਆ, ਪਰ ਕਦੇ ਜਾ ਕੇ ਤੁਸੀਂ ਬਾਰਡਰਾਂ ਦੇ ਉੱਤੇ ਦੇਖੋ। ਸੋ ਸਾਡਾ ਕੁਝ ਵਿਕਾਊ ਮੀਡੀਆ, ਕੁਝ ਜਿਹੜਾ ਨੈਸ਼ਨਲ ਮੀਡੀਆ, ਉਹ ਕਹਿ ਰਿਹਾ ਕਿ ਜੀ ਇਹਨਾਂ ਨੂੰ ਫੰਡਿੰਗ ਕਿੱਥੋਂ ਆਉਂਦੀ ਹੈ। ਅਸੀਂ ਜਦੋਂ ਬਦਰੀਨਾਥ ਦੇ ਵਿੱਚ ਆਫਤ ਆਈ ਤਾਂ ਸਾਡੇ ਸਰਦਾਰਾਂ ਨੇ ਲੰਗਰ ਲਾਏ। ਸੋ ਜੇ ਕੇਦਾਰਨਾਥ ਦੇ ਵਿੱਚ ਆਫਤ ਆਈ ਤਾਂ ਵੀ ਸਰਦਾਰਾਂ ਨੇ ਲੰਗਰ ਲਾਏ। ਅਸੀਂ ਆਲ ਵਰਲਡ ਦੇ ਵਿੱਚ ਪਹੁੰਚ ਜਾਂਦੇ ਆ, ਪੂਰੇ ਇੰਡੀਆ ਦੇ ਵਿੱਚ ਪਹੁੰਚਦੇ ਹਾਂ, ਜਿੱਥੇ ਵੀ ਆਫਤ ਆਉਂਦੀ ਆ ਉੱਥੇ ਲੰਗਰ ਲੱਗਦੇ ਆ। ਤੇ ਅੱਜ ਤਾਂ ਸਾਡੇ ਆਪ ਦੇ ਭਰਾ ਉੱਥੇ ਦਿੱਲੀ ਦੇ ਵਿੱਚ ਬੈਠੇ ਆ, ਤੇ ਅੱਜ ਕਿਉਂ ਨਹੀਂ ਉਹਨਾਂ ਲਈ ਫੰਡਿੰਗ ਆਊਗੀ? ਤੇ ਮੈਂ ਇਹੀ ਕਹਿਣਾ ਚਾਹੂੰਗਾ, ਥੋੜੀ ਜਿਹੀ ਸ਼ਰਮ ਕਰੋ ਮੀਡੀਆ, ਬਿਲਕੁਲ ਇੱਕ ਤਰਫੀ ਗੱਲ ਨਾ ਕਰੋ। ਸੋ ਅੱਜ ਸਾਰਾ ਇੰਡੀਆ ਦਾ ਕਿਸਾਨ ਧਰਨੇ ਦੇ ਉੱਤੇ ਬੈਠਾ ਹੈ, ਥੋੜਾ ਜਿਹਾ ਇਹਨਾਂ ਨੂੰ ਵੀ ਦਿਖਾਓ ਤੇ ਸੱਚ ਦੀ ਗੱਲ ਕਰੋ। ਜੋ ਮੀਡੀਆ ਚਾਹੇ ਕੋਈ ਵੀ ਹੈ, ਉਹਨੂੰ ਸੱਚ ਦੀ ਗੱਲ ਕਰਨੀ ਚਾਹੀਦੀ ਹੈ, ਇੱਕ ਤਰਫੀ ਗੱਲ ਨਹੀਂ ਕਰਨੀ ਚਾਹੀਦੀ। ਧੰਨਵਾਦ।
ਜਗਤਾਰ ਸਿੰਘ ਜੀ, ਮੈਂ ਤੁਹਾਨੂੰ ਇੱਥੇ ਇੱਕ ਸਵਾਲ ਪੁੱਛਣਾ ਚਾਹੂੰਗਾ। ਬੀਜੇਪੀ ਦੇ ਮੀਟਿੰਗਾਂ ਦਾ ਜਿਹੜਾ ਸਿਲਸਿਲਾ ਸੀ ਲਗਾਤਾਰ ਤੇਜ਼ ਹੋ ਗਿਆ, ਕਿਵੇਂ ਦੇਖਦੇ ਹੋ ਇਹਨੂੰ ਤੁਸੀਂ?
ਤੇਜ਼ ਹੋ ਗਿਆ ਜੀ ਬਿਲਕੁਲ। ਜਿਹੜੀ ਇਹ ਸਰਕਾਰ ਹੈ ਗੋਡੇ ਟੇਕ ਚੁੱਕੀ ਹੈ, ਸਿਰਫ ਹੁਣ ਉਹਨਾਂ ਦੀ ਈਗੋ ਹੈ, ਈਗੋ ਨੂੰ ਉਹ ਲੈ ਕੇ ਬੈਠੇ ਆ। ਇਹਦੇ ਵਿੱਚ ਚਾਹੇ ਉਹ ਸਾਬਕਾ ਫੌਜੀ ਹੋਣ, ਚਾਹੇ ਕਿਸਾਨ ਹੋਣ, ਮਜ਼ਦੂਰ ਹੋਣ, ਦੁਕਾਨਦਾਰ ਹੋਣ, ਵਪਾਰੀ ਹੋਣ, ਸਾਡਾ ਸਾਰਾ ਦੇਸ਼ ਇੱਕ ਹੋ ਚੁੱਕਿਆ। ਸੋ ਇੱਥੋਂ ਤੱਕ ਕਿ ਅਸੀਂ ਮੈਡਲ ਵੀ ਵਾਪਸ ਕਰਤੇ ਆ, ਤੇ ਇਹ ਤੋਂ ਵੱਡੀ ਗੱਲ ਸਾਡੀ ਸਰਕਾਰ ਲਈ ਸ਼ਰਮ ਦੀ ਗੱਲ ਹੋਰ ਕੀ ਹੋਣੀ ਚਾਹੀਦੀ ਹੈ, ਜਾਂ ਜਿਹੜਾ ਨੈਸ਼ਨਲ ਵਿਕਾਊ ਮੀਡੀਆ ਉਹਦੇ ਲਈ। ਤੇ ਮੈਂ ਜਿਹੜੇ ਪੰਜਾਬ ਦੇ ਸਾਡੇ ਇਹ ਮੀਡੀਆ, ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਇਹ ਕੱਲੀ ਕੱਲੀ ਗੱਲ ਕਵਰ ਕਰਕੇ ਸਰਕਾਰ ਤੱਕ ਪਹੁੰਚਾ ਰਹੇ ਆ, ਪਰ ਸਰਕਾਰ ਆਪਣੀ ਈਗੋ ਲਈ ਬੈਠੀ ਹੈ। ਸੋ ਉਹਨੂੰ ਈਗੋ ਛੱਡ ਕੇ ਕਿਸਾਨਾਂ ਦੀ ਗੱਲ ਸੁਣਨੀ ਚਾਹੀਦੀ ਹੈ।
ਇਸ